ਰੱਖਤਾ ਸਮਾਨ ਸਾਰਾ? ਹੂੰ ਲਾ ਦੂੰ।
ਮੈਂ ਗੇਟ ਲਾਵਾਂ। ਗਲੀ ਪਾਣੀ ਚੱਕ ਲਿਆ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਅੱਜ ਆਪਾਂ ਬਲੌਗ ਲੇਟ ਸ਼ੁਰੂ ਕੀਤਾ ਜੀ। ਆਪਾਂ ਨੂੰ ਇਹ ਸੀਗਾ ਵੀ ਜਦੋਂ ਆਪਾਂ ਜਾਵਾਂਗੇ ਆਪਾਂ ਬਲੌਗ ਉਦੋਂ ਹੀ ਸ਼ੁਰੂ ਕਰਾਂਗੇ। ਤਕਰੀਬਨ ਤੁਸੀਂ ਗੈਸ ਕਰੋ ਜੀ ਆਪਾਂ ਕਿੱਥੇ ਜਾ ਰਹੇ ਹਾਂ ਨਾ। ਤਕਰੀਬਨ ਅੱਧਿਆਂ ਕੁ ਨੂੰ ਤਾਂ ਪਤਾ ਹੀ ਹੋਊਗਾ ਜੀ ਆਪਾਂ ਕਿੱਥੇ ਜਾ ਰਹੇ ਹਾਂ। ਚਲੋ ਆਪਾਂ ਦੱਸ ਹੀ ਦਿੰਦੇ ਹਾਂ ਜੀ, ਆਪਾਂ ਜਾ ਰਹੇ ਹਾਂ ਜੀ ਅੱਜ ਮੋਗੇ ਨਵਜੋਤ ਨੂੰ ਮਿਲਣ, ਤੇ ਨਾਲੇ ਜੀ ਆਪਾਂ ਡਾਕਟਰ ਨੂੰ ਦਿਖਾਉਣ ਜਾਣਾ ਸੀਗਾ ਜੀ ਆਪਣਾ ਪੈਰ, ਆਪਣਾ ਜ਼ਖਮ ਵੀ ਹਨਾ ਵੀ ਠੀਕ ਆ ਵੀ ਕਿਵੇਂ ਆ ਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਾਂ ਉੱਥੋਂ ਦਵਾਈ ਲੈਂਦੇ ਸੀ, ਆਪਣਾ ਟਰੀਟਮੈਂਟ ਉੱਥੋਂ ਹੀ ਚੱਲਦਾ ਸੀਗਾ। ਤੇ ਆਪਾਂ ਉੱਥੋਂ ਆ ਗਏ ਸੀਗੇ ਤੇ ਉਹ ਕਹਿੰਦੇ ਸੀ ਤੁਸੀਂ ਹਫ਼ਤੇ ਦਸ ਦਿਨਾਂ ਬਾਅਦ ਦਿਖਾ ਕੇ ਜਾਇਓ ਨਾ। ਤੇ ਚੱਲ ਆਪਾਂ ਉਹਨਾਂ ਨੂੰ ਹੁਣ ਦਿਖਾ ਕੇ ਆਉਂਦੇ ਹਾਂ ਜੀ ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ। ਹਾਂਜੀ, ਆਪਾਂ ਮਸਤੂਆਣਾ ਸਾਹਿਬ ਪਹੁੰਚ ਗਏ ਜੀ। ਚਲੋ ਜੀ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾ ਦਿੰਦੇ ਹਾਂ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਮਸਤੂਆਣਾ ਜੀ ਆਪਣੇ ਬਹੁਤ ਹੀ ਨੇੜੇ ਆ ਨਾ, ਆਪਾਂ ਕਦੇ ਕਦਾਈ ਮੱਸਿਆ ਤੇ ਆਉਂਦੇ ਹੁੰਦੇ ਆ ਜੀ ਸੰਗਰਾਂਦ ਤੇ, ਪਰ ਤੁਹਾਨੂੰ ਪਤਾ ਨਾ ਜਿੰਨਾ ਬੰਦਾ ਨੇੜੇ ਹੋਵੇ ਜੀ ਓਨਾ ਛੇਤੀ ਆਇਆ ਨਹੀਂ ਜਾਂਦਾ ਨਾ।
ਦੇਖੋ ਜੀ, ਮੀਂਹ ਨਾਲ ਕਿੰਨਾ ਬੁਰਾ ਹਾਲ, ਕਿੰਨਾ ਪਾਣੀ ਰੋਡਾਂ 'ਤੇ ਜੀ।
ਇਹ ਪੁੱਤ, ਮੀਂਹ ਪੈਂਦਾ ਹੁੰਦਾ ਫੇਰ ਥੋੜੀ ਕੱਢਦਾ ਮੈਂ ਇੱਧਰ ਦੀ ਪੈਂਦਾ।
ਬਹੁਤ ਬੁਰਾ ਹਾਲ ਹੈ ਜੀਰੀ ਦਾ, ਕਿੰਨਾ ਬੁਰਾ ਹਾਲ ਆ ਨਾ ਸਾਰਿਆਂ ਦਾ। ਲੈ ਕਿੰਨਾ ਨੁਕਸਾਨ।
ਇੰਨਾ।
ਹਾਂਜੀ, ਨਵਜੋਤ ਦਾ ਫੋਨ ਆਇਆ ਸੀ, ਪੁੱਛ ਰਿਹਾ ਸੀ ਮੰਮੀ ਕਦੋਂ ਕੁ ਤੱਕ ਪਹੁੰਚਾਂਗੇ। ਮੈਂ ਕਿਹਾ ਕੋਈ ਨਾ ਪੁੱਤ, ਟਾਈਮ ਨਾਲ ਹੀ ਪਹੁੰਚ ਜਾਂਗੇ ਨਾ, ਸੜਕਾਂ ਦਾ ਵੀ ਬੁਰਾ ਹਾਲ ਆ। ਅਤੇ ਆਪਾਂ ਬਰਨਾਲੇ ਪਹੁੰਚ ਗਏ ਹਾਂ ਜੀ ਅਤੇ ਬਸ ਹੁਣ ਆਪਾਂ ਟਾਈਮ ਨਾਲ ਹੀ ਪਹੁੰਚ ਜਾਂਗੇ ਜੀ। ਨਵਜੋਤ ਦਾ ਵੀ ਵੇਟ ਕਰੀ ਜਾ ਰਿਹਾ ਜੀ, ਕਦੋਂ ਕੁ ਆਉਣਗੇ ਮੰਮੀ ਹੁਣੀ, ਕਦੋਂ ਆਉਣਗੇ।
ਆਹ ਦੇ ਇੱਧਰ ਬਿਜਲੀ ਵਾਲੀ, ਆਹ ਭਾਂਡੇ ਵਾਲੀ ਦੁਕਾਨ ਦੇ ਉੱਪਰ ਉੱਪਰ ਦੀ ਲਿਆ।
ਆ ਫੜ।
ਹਾਂਜੀ, ਆਪਾਂ ਪਹੁੰਚ ਗਏ ਜੀ, ਬਸ ਪੰਜ ਦਸ ਮਿੰਟਾਂ 'ਚ ਆਪਾਂ ਘਰੇ ਪਹੁੰਚ ਜਾਣਾ ਜੀ।
ਹਾਂਜੀ, ਆਪਾਂ ਬੱਧਨੀ ਹੈ ਨਾ ਟੱਪਿਆ ਏ ਅਤੇ ਬਸ ਹੁਣ ਆਪਣੇ ਘਰ ਆਉਣ 'ਚ ਬਸ ਪੰਜ ਕੁ ਦਸ ਮਿੰਟਾਂ 'ਚ ਹੀ ਆਪਾਂ ਘਰੇ ਪਹੁੰਚ ਜਾਂਗੇ। ਨਵਜੋਤ ਵੀ ਵੇਟ ਕਰ ਰਿਹਾ ਹੋਣਾ ਕਿ ਮੰਮੀ ਹੁਣੀ ਬਸ ਆਉਣ ਵਾਲੇ, ਮੈਂ ਫੋਨ ਕਰਕੇ ਦੱਸਤਾ ਸੀ ਵੀ ਅਸੀਂ ਬੱਧਨੀ ਪਹੁੰਚ ਗਏ ਹਾਂ, ਵੀ ਬਸ ਪੰਜ ਕੁ ਮਿੰਟ ਲੱਗਦੇ ਆ ਜੀ ਬਸ ਬੱਧਨੀ ਤੋਂ, ਤਾਂ ਫਿਰ ਬੰਦਾ ਜਲਦੀ ਓ ਪਹੁੰਚ ਜਾਂਦਾ ਘਰੇ।
ਹਾਂ, ਜਾ ਰਹੀਆਂ ਨੇ ਇੱਥੋਂ, ਇੱਧਰੋਂ ਦੀ ਉਹ ਕੱਢ
ਚਲੋ ਦੇਖਦੇ ਮਿਲਦੇ ਆ ਜੀ ਨਵਜੋਤ ਨੂੰ ਨਾਲੇ ਹੋਰਾਂ ਨੂੰ।
ਇੱਧਰੋਂ ਦੀ ਸੀਗੀ ਸਾਨੂੰ ਵੀ ਕਿਤੇ ਪਾਣੀ ਵਗੈਰਾ ਨਾ ਹੋਵੇ, ਪਰ ਇੱਧਰੋਂ ਫਿਰ ਵੀ ਗੱਡੀਆਂ ਕਾਫੀ ਲੰਘ ਰਹੀਆਂ ਨੇ ਤੇ ਆਪਾਂ ਇੱਧਰ ਦੀ ਕੱਢ ਲਿਆ ਜੀ।
ਕਾਫੀ ਆ ਰਹੇ ਨੇ ਤਾਂ ਰੋਡ ਵਧੀਆ ਹੀ ਹੋਊਗਾ ਜੀ।
ਐਂ ਕਰਨਾ ਉਹਨੇ ਤਾਂ।
ਦੇਖੋ ਜੀ, ਪੱਖਾ ਚੱਲਦਾ ਬਿਨਾਂ ਹਵਾ ਤੋਂ, ਨਾ ਸੌਰੀ, ਬਿਨਾਂ ਬਿਜਲੀ ਤੋਂ, ਬਿਨਾਂ ਬਿਜਲੀ ਤੋਂ ਪੱਖਾ ਜੀ ਦੇਖ ਲਓ। ਇੱਥੇ ਤਾਂ ਜੀ ਆਪਾਂ ਡੇਲੀ ਆਉਂਦੇ ਹੀ ਸੀਗੇ, ਤੁਹਾਨੂੰ ਪਤਾ ਹੀ ਆ ਨਾ। ਬਸ ਹੁਣ ਘਰੇ ਚਾਹ ਪਾਣੀ ਪੀ ਕੇ ਜੀ ਫਿਰ ਆਪਾਂ ਫੇਰ ਇੱਥੇ ਹੀ ਆਉਣਾ ਜੀ।
ਮੰਮੀ ਦਾ ਹਸਪੀਟਲ ਆ ਗਿਆ।
ਸੀਪੇ ਤਾਂ ਨਹੀਂ ਤੁਰਿਆ ਜਾਂਦਾ।
ਨਹੀਂ। ਹਾਂਜੀ, ਆਪਾਂ ਪਹੁੰਚ ਗਏ ਘਰੇ ਜੀ।
ਘਰੇ।
ਕੈਮਰਿਆਂ 'ਚ ਦੇਖਦਾ ਉਹ ਬੈਠਾ।
ਹਾਂ, ਕੈਮਰੇ 'ਚ ਦੇਖ ਦੇਣਾ ਆਊਗਾ ਖੋਲਣ ਮਾਰਿਓ।
ਸੀਟੀ ਜੀ ਉਹ ਮਾਰੋ ਸੀਟੀ ਕਾ ਤਾਂ।
ਆਹ ਨਵੀਂ ਆਊਗਾ, ਦੇਖਿਓ, ਆਹ ਹਾਰਨ ਜਿਹਾ ਮਾਰਿਓ। ਨਵ ਦੇਖਦਾ ਪਿੱਛੇ ਹੋ ਗਿਆ।
ਪਤਾ ਸੀ ਮੈਨੂੰ ਕੈਮਰਿਆਂ 'ਚ ਦੇਖਦਾ ਵੇ।
ਹਾਂਜੀ, ਨਵਜੋਤ ਕਹਿੰਦਾ ਮੰਮੀ ਤੁਹਾਡੀ ਮੈਂ ਕਦੋਂ ਦੀ ਵੇਟ ਕਰ ਰਿਹਾ ਸੀਗਾ, ਮੈਂ ਤਾਂ ਦਰਵਾਜ਼ੇ ਕੋਲ ਹੀ ਖੜਾ ਰਿਹਾ ਵੀ ਜਦੋਂ ਆਉਣਗੇ ਉਦੋਂ ਮੈਂ ਗੇਟ ਖੋਲੂੰਗਾ। ਪਹਿਲਾਂ ਮੈਂ ਗੇਟ ਲਾ ਕੇ ਰੱਖਿਆ, ਕਹਿੰਦਾ ਮੈਂ ਕਿਹਾ ਜਦੋਂ ਆਵਾਜ਼ ਆਵਾਜ਼ ਆਊਗੀ ਫਿਰ ਮੈਂ ਜਦੀ ਗੇਟ ਖੋਲੂੰਗਾ ਜਾ ਕੇ ਜੀ।
ਵੀਡੀਓ ਲਾ ਕੇ ਰੱਖੀ ਹੋਈ ਸੀ ਹੈ ਪੁੱਤ?
ਹੂੰ ਜੀ।
ਵੈਰੀ ਬਹੁਤ
ਆ ਮੂਹਰੋਂ ਵੀ ਸਾਫ ਕਰ ਦੇਗਾ।
ਕਰ ਦਿੰਦੇ ਹਾਂ।
ਕੈਮਰਾ ਲਾਈ ਬੈਠਾ ਸੀ ਤਾਂ ਪਤਾ ਹੀ ਨਹੀਂ। ਅੱਛਾ, ਆਹ ਕੀ ਗਿੱਲਾ ਗਿੱਲਾ ਕਾਹਤੋਂ ਹੋ ਗਿਆ?
ਆ ਜਾ ਤੂੰ। ਆਈਫੋਨ ਦਾ ਕਵਰ ਬੜਾ ਸੋਹਣਾ ਬਾਈ।
ਇੱਧਰ ਗਏ ਦੇਖਦੇ ਨਹੀਂ ਕੋਈ।
ਆ ਜਾਓ ਬਾਈ। ਉਹ ਪਿੱਛੇ ਦੇਖੀ।
ਬੈਲਾ ਬੈਲਾ
ਬਾਬਾ ਕਿੰਨੇ ਦੇ ਆਏ?
ਲੈ
ਕਿੰਨੇ ਦੇ ਆਏ ਨੇ? ਮੈਨੂੰ ਇੰਨਾ ਦੱਸੀ ਕਿੰਨੇ।
ਪੰਜ ਸੌ ਦੇ।
ਨਹੀਂ, ਦੱਸ ਤਾਂ ਸੀ ਸੌ ਦੇ।
ਹੂੰ।
ਅਹ,
ਨਿੰਬੂ ਪਾਣੀ ਬਣਾਉਂਦੀ ਆ।
ਜੇ ਦੋ ਸੌ ਦੇ ਹੁੰਦੇ ਇਸ ਤੋਂ ਵਧੀਆ ਜਾਗਰ ਦੇ ਕੁਲਚੇ ਖਾਂਦੇ।
ਉਹ ਤੇ ਆ ਉਹ ਸਮਾਨ।
ਟੋਕਰੀ ਮੇਰੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਜੀ।
ਹਾਂ, ਹੋਰ ਸੱਟ ਕਿਵੇਂ ਆ?
ਮੈਂ ਤਾਂ
ਹਾਂ, ਹੁਣ ਤਾਂ ਠੀਕ ਆ। ਮਾਸੜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ? ਵਧੀਆ। ਹੋਰ
ਕਿਵੇਂ ਗੁਰਲੀਨ? ਹੈਨਾ ਨੇ ਦੇਖੀ ਗਾਹ ਪਾਇਆ ਪਿਆ ਬਾਹਰ, ਸਾਰੀ ਮਿੱਟੀ ਮਿੱਟੀ ਕਰਤੀ।
ਉਹ ਗਿੱਲੇ ਕਰਕੇ ਆ।
ਉਹਨੂੰ ਵਧੀਆ ਲਾ।
ਆ ਜਾਓ ਫਿਰ। ਓਏ ਏਸੀ ਮੜਾ।
ਕੀ ਨੇ ਉਹ ਨਵਾਂ ਨੰਬਰ ਮੈਂ ਚੱਕਿਆ ਸੀ ਨਬ ਨਾ ਹਟ ਜਾ। ਆ ਲਓ ਪ੍ਰਸ਼ਾਦ ਸਾਰੇ ਜੀ।
ਲੈ ਲਾ।
ਆਹ ਵਰਿੰਦਾਵਨ ਵਾਲਾ ਇਹਨੇ ਨਾ ਗਿੰਨੇ ਨੇ ਡੱਬੇ ਚੋਂ ਕੱਢ ਕੇ ਇਹ ਚ ਪਾਤਾ, ਉਹ ਗੱਤੇ ਜੇ ਗਿੱਲੇ ਗਿੱਲਾ।
ਸਾਪਾ ਲਾਲਾ ਸਰ ਵਾਲਾ ਹੋਊਗਾ।
ਮਾਸੀ ਨੂੰ ਫੜਾ ਦੇ।
ਸਾਲਾ ਸਰ ਵਾਲਾ।
ਹੂੰ।
ਡੇਗੀਆਂ ਨਾ ਪੁੱਤ, ਕੀੜੀਆਂ ਚੜ ਜਾਣਗੀਆਂ। ਵੰਡਣਾ ਤਾਂ ਮਾਸੀ ਨੂੰ ਦੀ ਤੇ ਤੂੰ ਫੜਾ ਕੇ ਡੱਬਾ
ਚੱਲ ਬਸ ਬਸ।
ਉਹ ਬਣ ਬਣ ਨਾ।
ਚੱਕ ਲਿਆ ਆਪ।
ਉਹ ਵੀ ਦੇ ਦੂੰਗੇ। ਆਹ ਦੇ ਪੈਨ ਪੈਨਸਲਾਂ ਵੀ ਇਹਦੇ ਚ ਹੀ, ਉਹਦੇ ਚ
ਉਹ ਮੈਂ ਕੱਲਾ
ਇਹ ਵੀ ਬਦਾਣਾ ਹੀ ਆ ਲੱਡੂਆਂ ਵਾਲਾ।
ਇਹ ਵੀ ਉਹੀ ਲੱਡੂ ਸੀ, ਰੰਗ ਬਰੰਗੇ,
ਰੰਗ ਨਹੀਂ ਤੇ ਪੀਲਾ ਹਰਾ ਲਾਲ।
ਉੱਥੇ ਮੰਦਰ 'ਚ ਬਣਦੇ ਨਾ ਦੇਸੀ ਘਿਓ 'ਚ, ਪਿਓਰ ਬੇਸਣ 'ਚ।
ਜਿਵੇਂ ਰੰਗ ਬਰੰਗੇ ਹੁੰਦੇ, ਇਹ ਲਾਲ ਲਾਲ ਆ।
ਮੈਂ ਨਹੀਂ ਖਾਣਾ।
ਆ ਸੀ ਨਵੋ, ਲਓ ਪ੍ਰਸ਼ਾਦ, ਇਹ ਹੈਗਾ ਵਾ ਹਜੂਰ ਸਾਹਿਬ ਦਾ। ਨਹੀਂ ਬਸ ਮੈਂ ਨਹੀਂ
ਮਾੜਾ ਜਿਹਾ ਮਾੜਾ ਜਿਹਾ।
ਅਸੀਂ ਖਾ ਲਿਆ।
ਰੀਤ, ਤੂੰ ਤਾਂ ਲੈ ਲਾ ਭੋਗ।
ਮੈਂ ਮਾੜਾ ਜਿਹਾ ਲੈਣਾ। ਤੇ ਆਹ ਦੇ
ਆ ਹੈਗਾ ਹਜ਼ੂਰ ਸਾਹਿਬ ਦਾ।
ਆਹ ਤਾਂ ਬਿਸਕੁਟ ਵਿੱਚ ਹੀ ਆ ਗਏ।
ਇਹ ਲੱਡੂ ਜੇ ਖਾ ਕੇ ਬੰਦੇ ਦਾ ਜੀ ਵੀ ਨਹੀਂ ਅੱਕਦਾ, ਚਾਹੇ ਚਾਰ ਵੀ ਖਾ ਲਵੇ।
ਆਹ ਤਾਂ ਸਾਰੇ ਜਿਹੜੇ ਲੈ ਲਏ, ਡੈਡੀ ਨੂੰ ਵੀ ਦੇ ਦੇ, ਸਾਰਿਆਂ ਨੇ ਲੈਣਾ ਵਾ।
ਮੈਂ ਬੜੂਆ।
ਸਾਰੇ ਜਣੇ ਨੂੰ ਦੇ ਦੀ ਥੋੜਾ ਥੋੜਾ, ਕਿਉਂਕਿ ਉਹ ਆਹ ਨਾ ਤੇਰਾ ਪੈਨ ਆ ਦੇਖ ਓਏ।
ਤੇ ਇਹ ਲੱਡੂ ਜੇ ਸਾਲਾ ਐ ਹੁੰਦਾ ਵੀ ਹੋਰ ਖਾਈ ਚੱਲ ਚਾਹ ਨਾਲ।
ਐ ਪਰ ਦੱਸਣਾ ਨਹੀਂ ਨਾ ਇਹਨੂੰ।
ਦਿਖਾਈ ਤੇ ਦੋਵੇਂ ਨਹੀਂ ਦੇਖਦੇ ਸੋਹਣਾ ਨਾ ਐਂ ਕਰਕੇ ਉਹਨੂੰ ਉਹ ਪਹਿਲੇ ਹੀ ਕੱਟ ਕੇ ਦਿੱਤਾ ਓਏ।
ਤੇ ਫਿਰ ਮੈਂ ਤਾਂ ਹੀ ਕਿਹਾ ਮੈਂ ਦੱਸਣਾ ਨਹੀਂ ਉਹਨੂੰ।
ਛੇਤੀ ਲਾਓ ਓਏ।
ਟੂ ਇਨ ਵਨ
ਏ ਛੇਤੀ।
ਹੂੰ।
ਟੂ ਇਨ ਵਨ। ਇਹ ਨਹੀਂ ਮੈਨੂੰ ਪਤਾ ਵੀ ਟੂ ਇਨ ਵਨ ਇੱਕੋ ਹੀ ਆ ਉਹ ਤਾਂ ਨਹੀਂ
ਇੱਕ ਹੀ ਆ।
ਹੂੰ।
ਨਹੀਂ ਨਹੀਂ ਉਹ ਤਾਂ ਵੈਸੇ ਹੀ ਆ।
ਇਹਨੂੰ ਕਾਹਲੀ ਹੈ ਕਿ ਸਾਰਿਆਂ ਨੂੰ ਦੇ ਕੇ ਬਾਅਦ ਚੋਂ ਸਾਰਾ ਬਚਿਆ ਮੈਂ ਹੀ ਖਾਊਂਗਾ।
ਨਬੂ ਮੈਨੂੰ ਥੋੜਾ ਜਿਹਾ ਦੇ, ਬਸ ਥੋੜਾ ਜਿਹਾ ਦੇ, ਮੈਨੂੰ ਤਾਂ ਮਿੱਠਾ ਡਰ ਲੱਗਦਾ। ਰੱਬ ਨੇ ਉਹਨਾਂ ਨੂੰ ਵੀ ਰੱਖ ਦੀ, ਬਾਪੂ ਨੂੰ, ਮਾਸੜ ਨੂੰ। ਚੰਗਾ ਇਹ ਨਾ ਹੋਵੇ ਵੀ ਇਕੱਲਾ ਹੀ ਖਾ ਲਵੇਂ।
ਥੋੜਾ ਥੋੜਾ ਲੈ ਲਾ। ਮੈਂ ਨੀ ਖਾਣਾ।
ਕਹਿੰਦੇ ਲੈ ਲੈ ਕੇ ਗਿੰਨੇ ਨੂੰ ਬਸ।
ਮੇਰੇ ਦੋ ਚਮਚੇ ਮੈਂ।
ਹੈਂ।
ਹਾਂਜੀ, ਆਪਾਂ ਚਾਹ ਪਾਣੀ ਪੀ ਕੇ ਨਾ ਪੱਟੀ ਕਰਾ ਲਿਆਂਦੀ ਸੀ, ਡਾਕਟਰ ਦੇ ਜਾ ਆਏ ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਪੀਰਾਂ ਦੇ। ਅਤੇ ਅੱਜ ਵੀਰਵਾਰ ਆ, ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਅਤੇ ਇੱਧਰ ਜੀਜਾ ਜੀ ਥੇ ਅਤੇ ਬਾਹਲਾ ਮੰਨਦੇ ਨੇ ਅਤੇ ਉੱਥੇ ਹੁੰਦੇ ਆ ਜੀ, ਅਤੇ ਆਪਾਂ ਵੀ ਹੁਣ ਉੱਥੇ ਮੱਥਾ ਟੇਕਣ ਚੱਲਦੇ ਹਾਂ ਅਤੇ ਮਿਲਦੇ ਹਾਂ ਜੀ ਨਾਲੇ ਉਹਨਾਂ ਨੂੰ। ਉਹਨਾਂ ਨੂੰ ਤਾਂ ਮੈਨੂੰ ਲੱਗਦਾ ਸ਼ਾਇਦ ਪਤਾ ਵੀ ਨਹੀਂ ਵੀ ਅੱਜ ਅਸੀਂ ਆਉਣਾ ਜਾਂ ਨਹੀਂ ਆਉਣਾ। ਇੱਥੋਂ ਜੀ ਆਪਾਂ ਆਵਾਜ਼ ਤਾਂ ਬੰਦ ਕਰਤੀ ਸੀ ਕਿਉਂਕਿ ਬਾਬਾ ਜੀ ਦੇ ਨਾ ਪੀਰਾਂ ਵਾਲਿਆਂ ਦੇ ਸ਼ਬਦ ਚੱਲ ਰਹੇ ਸੀਗੇ ਅਤੇ ਤੁਹਾਨੂੰ ਪਤਾ ਹੀ ਜਿਵੇਂ ਕਾਪੀਰਾਈਟ ਆ ਜਾਂਦੀ ਹੈ ਨਾ, ਇਸ ਕਰਕੇ ਆਪਾਂ ਬੰਦ ਕਰਤੀ ਸੀ ਵੋਲੀਅਮ। ਅਤੇ ਮੈਂ ਕਿਹਾ ਚਲੋ ਬਿਨਾਂ ਵੋਲੀਅਮ ਤੋਂ ਆਪਾਂ ਆਪਣੀ ਰਿਕਾਰਡਿੰਗ ਕਰ ਦਿੰਦੇ ਹਾਂ ਨਾ, ਤੁਹਾਨੂੰ ਪਤਾ ਹੀ ਹੈ ਫਿਰ ਕਾਪੀਰਾਈਟ ਆ ਜਾਂਦਾ ਨਾ, ਇਹ ਵੀ ਦੇਖਣਾ ਪੈਂਦਾ। ਅਤੇ ਭਾਜੀ ਪੁੱਛ ਰਹੇ ਸੀ ਹੁਣ ਪੈਰ ਨੂੰ ਫਰਕ ਆ, ਕਿਵੇਂ ਆ ਨਾ, ਸਾਰਾ ਪੁੱਛ ਰਹੇ ਸੀਗੇ ਹਾਲ ਚਾਲ। ਉਹ ਨਾ ਹੁੰਦਾ ਹੀ ਆ, ਪੁੱਛਦਾ ਹੀ ਅਗਲਾ ਨਾ।
ਤੇ ਚਲੋ ਜੀ, ਹੁਣ ਆਪਾਂ ਮੱਥਾ ਟੇਕ ਕੇ ਆਈਏ ਨਾ। ਤੇ ਇੱਥੇ ਜੀ ਨਾ ਪਤਾ ਨਹੀਂ ਕਿੰਨੀ ਤਰੀਕ ਦਾ ਵੀ ਮੇਲਾ ਵੀ ਇੱਥੇ ਲਿਖਿਆ ਹੋਇਆ, ਭੰਡਾਰਾ ਹੈ ਨਾ ਵੀ ਹੁੰਦਾ ਵਾ, ਤੇ ਦਸ ਗਿਆਰਾਂ ਤਰੀਕ ਦਾ ਭੰਡਾਰਾ ਵਾ ਜੀ। ਉੱਥੇ ਬਹੁਤ ਦੇ ਬਹੁਤ ਭਰਦਾ ਵਾ, ਸਾਰੇ ਪਿੰਡ ਵਾਲੇ ਵੀ ਨਾ ਬਹੁਤ ਮੰਨਦੇ ਆ ਨਾ, ਦੂਰੋਂ ਦੂਰੋਂ ਵੀ ਬਹੁਤ ਆਉਂਦੇ ਆ ਤੇ ਬਹੁਤ ਮਾਨਤਾ ਵਾ ਜੀ ਸਾਰਿਆਂ ਦੀ। ਇੱਥੇ ਨਾ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਬੰਦਾ ਮੰਗਦਾ ਨਾ, ਸਾਰਿਆਂ ਦੀਆਂ ਨਾ ਇੱਛਾ ਪੂਰੀਆਂ ਹੁੰਦੀਆਂ। ਤੇ ਆਪਣੇ ਜਿਵੇਂ ਨਗਨ ਸਮਾਧ 'ਤੇ ਬਾਹਲਾ ਜਾਂਦੇ ਆ ਜਿਵੇਂ ਇੱਥੇ।
ਪ੍ਰਸ਼ਾਦ ਆਪਾਂ ਲੈ ਲਿਆ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ।
ਬਾਹਰ ਤੁਰਨ ਨਹੀਂ ਲੱਗਾ ਮੈਂ, ਚਲੋ ਕੀ ਬਣਾਈ।
ਤੇ ਭਾਜੀ ਕਹਿ ਰਹੇ ਸੀਗੇ ਵੀ ਬਸ ਚਲੋ ਤੁਸੀਂ, ਮੈਂ ਮੰਮੀ ਤੁਹਾਡੇ ਮਗਰ ਹੀ ਆਉਣਾ, ਕਿਉਂਕਿ ਇਹ ਮੈਨੂੰ ਲੱਗਦਾ ਮੋਟਰਸਾਈਕਲ ਵਗੈਰਾ 'ਤੇ ਆਏ ਹੋਣੇ ਆ ਤੇ ਕਹਿੰਦੇ ਅਸੀਂ ਬਾਅਦ 'ਚ ਆਉਣਾ। ਤੇ ਆਪਾਂ ਪ੍ਰਸ਼ਾਦ ਲੈ ਲਿਆ ਸੀ ਜੀ, ਆਪਾਂ ਨੂੰ ਲੱਡੂਆਂ ਦਾ ਪ੍ਰਸ਼ਾਦ ਮਿਲਿਆ ਹੈ ਨਾ। ਤੇ ਮੈਂ ਤਾਂ ਥੋੜ੍ਹਾ ਘੱਟ ਹੀ ਖਾਧਾ ਸੀ, ਮੈਨੂੰ ਇੱਦਾਂ ਕਰਕੇ ਨਾ ਜ਼ਖਮ ਕਰਕੇ ਮੈਨੂੰ ਥੋੜ੍ਹਾ ਡਰ ਲੱਗਦਾ, ਮੈਂ ਮਿੱਠਾ ਘੱਟ ਹੀ ਖਾਂਦੀ ਹਾਂ ਨਾ, ਫਿਰ ਵੀ ਜ਼ਖਮ ਛੇਤੀ ਠੀਕ ਹੋ ਜਾਵੇ, ਵੀ ਕੀ ਫਾਇਦਾ ਨਾ ਬਾਹਲਾ ਮਿੱਠਾ ਖਾਣ ਨਾਲ। ਤੇ ਹਾਂਜੀ, ਤੇ ਫਿਰ ਆਪਾਂ ਘਰੇ ਪਹੁੰਚ ਗਏ ਸੀਗੇ। ਤੇ ਇੱਥੇ ਨਾ ਆਪਸ ਵਿੱਚ ਹੀ ਬੱਚੇ ਜਿੱਦ ਕਰ ਰਹੇ ਸੀ, ਉਹ ਕਹਿ ਰਹੇ ਸੀ ਵੀ ਤੂੰ ਗੇਟ ਖੋਲ੍ਹ ਕੇ ਆ, ਉਹ ਕਹਿ ਰਹੇ ਸੀ ਤੂੰ ਖੋਲ੍ਹ ਕੇ ਆਉਣਾ, ਨਬੂ ਕਹਿ ਰਿਹਾ ਸੀ ਤੂੰ ਖੋਲ੍ਹ ਕੇ ਆ, Gurleen ਕਹਿ ਰਹੀ ਤੂੰ, ਕਦੇ ਕਦੇ ਕਰੇ ਨਬੂ ਦੀਦੀ, ਵੱਡੀ ਦੀਦੀ ਤੂੰ ਖੋਲ੍ਹ ਕੇ ਆ, ਪ੍ਰੀਤ ਦੀਦੀ, ਬਸ ਇੱਦਾਂ ਹੀ ਬਹਿਸਬਾਜ਼ੀ ਕਰ ਰਹੇ ਸੀਗੇ। ਤੇ ਆਪਾਂ ਘਰੇ ਪਹੁੰਚ ਗਏ ਸੀਗੇ ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਬਾਏ ਬਾਏ ਜੀ।